ਇਸ ਦੇ ਵਿੱਚ ਆਪਾਂ ਪੱਤਾ ਲਪੇਟ ਤੇ ਇਸ ਦੇ ਨਾਲ ਹੀ ਗੋਭ ਕਾਟ, ਯਾਨੀ ਕਿ ਸਟੈਮ ਬੋਰਰ ਤੇ ਲੀਫ ਫੋਲਡਰ, ਉਹਨਾਂ ਦੋਵਾਂ ਦੇ ਉੱਪਰ ਸੂਰਜ ਦਾ ਪ੍ਰਕਾਸ਼ ਜਾਂ ਧੁੱਪ, ਦੂਸਰੇ ਨੰਬਰ ਦੇ ਉੱਪਰ ਤਾਪਮਾਨ, ਫਿਰ ਉਸ ਤੋਂ ਬਾਅਦ ਹੁਮਸ ਜਾਂ ਹਿਊਮਿਡਿਟੀ, ਫਿਰ ਉਸ ਤੋਂ ਬਾਅਦ ਇਵੈਪੋਰੇਸ਼ਨ ਜਾਂ ਵਾਸ਼ਪੀਕਰਨ ਅਤੇ ਵਰਖਾ ਯਾਨੀ ਕਿ ਰੇਨਫਾਲ, ਇਹਨਾਂ ਸਾਰੇ ਫੈਕਟਰਸ ਦਾ ਇਹਨਾਂ ਦੋਵਾਂ ਦੇ ਉੱਪਰ ਕੀ ਪ੍ਰਭਾਵ ਹੈ, ਉਹਦੇ ਬਾਰੇ ਡਿਸਕਸ਼ਨ ਕਰਾਂਗੇ। ਪਹਿਲਾਂ ਗੱਲ ਕਰਦੇ ਹਾਂ ਤਾਪਮਾਨ ਦੀ, ਤਾਂ ਇਸ ਦੇ ਵਿੱਚ ਬੜਾ ਸਿੱਧਾ ਸਿੱਧਾ ਲਿਖਿਆ ਗਿਆ ਕਿ ਜਿਸ ਜਿਸ ਤਰੀਕੇ ਨਾਲ ਤਾਪਮਾਨ ਵੱਧਦਾ ਹੈ, ਤਾਂ ਤਾਪਮਾਨ ਵਧਣ ਦੇ ਨਾਲ ਜਿਹੜੇ ਲੀਫ ਫੋਲਡਰ ਹੈ ਜਾਂ ਜਿਹੜਾ ਆਪਣਾ ਪੱਤਾ ਲਪੇਟ ਸੁੰਡੀ ਹੈ, ਇਸ ਦੇ ਵਿੱਚ ਵਾਧਾ ਹੁੰਦਾ ਹੈ। ਤਾਪਮਾਨ ਦੇ ਵਧਣ ਨਾਲ 55% ਤੱਕ ਚਾਂਸ ਹੋ ਜਾਂਦੇ ਨੇ ਪੱਤਾ ਲਪੇਟ ਦੀ ਪਾਪੂਲੇਸ਼ਨ ਦੇ ਵਧਣ ਦੇ, ਤੇ ਇਸੇ ਤਰੀਕੇ ਨਾਲ ਜਿਹੜੀ ਵਰਖਾ ਹੈ, ਉਹ ਇਹਦੇ ਨਾਲ ਨੈਗੇਟਿਵਲੀ ਕੋਰਿਲੇਟਡ ਹੈ। ਮਤਲਬ ਵੀ ਜੇ ਮੀਂਹ ਪੈਂਦਾ ਤਾਂ ਉਹਦੇ ਨਾਲ 62% ਤੱਕ ਚਾਂਸ ਨੇ ਵੀ ਜਿਹੜੀ ਸੁੰਡੀ ਹੈ ਉਹ ਘਟੂਗੀ। ਤੇ ਇਹੀ ਚੀਜ਼ ਅਗਲੀ ਇੱਕ ਖੋਜ ਦੇ ਵਿੱਚ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਆ ਰੇਨਫਾਲ ਦੇ ਅੱਗੇ ਦੇਖੋ ਮਾਈਨਸ ਦਾ ਨਿਸ਼ਾਨ ਹੈ, ਯਾਨੀ ਕਿ ਵਰਖਾ ਨਾਲ 58 ਤੋਂ 62% ਤੱਕ ਜਿਹੜੀ ਪੱਤਾ ਲਪੇਟ ਸੁੰਡੀ ਹੈ ਉਹਦੇ ਘਟਣ ਦੇ ਚਾਂਸ ਨੇ। ਤੇ 2016 ਤੇ 2017, 2 ਸਾਲ ਦਾ ਨਤੀਜਾ ਇਕੱਠਾ ਕੀਤਾ ਗਿਆ। ਜਿਵੇਂ ਜਿਵੇਂ ਆਪਾਂ ਹੁਣ ਤਾਪਮਾਨ ਦੇ ਸੰਬੰਧ 'ਚ ਦੇਖੀਏ ਤਾਂ ਤਾਪਮਾਨ ਜਿਵੇਂ ਵੱਧਦਾ ਹੈ ਤਾਂ 53 ਤੋਂ ਲੈ ਕੇ 55% ਤੱਕ ਜਿਹੜੀ ਲੀਫ ਫੋਲਡਰ ਹੈ ਉਹਦੀ ਪਾਪੂਲੇਸ਼ਨ ਦੇ ਵਿੱਚ ਵਾਧਾ ਹੋ ਸਕਦਾ ਹੈ ਜਾਂ ਉਸ ਦੇ ਵਿੱਚ ਵਾਧਾ ਹੋਣ ਦੇ ਅਸਾਰ ਹੈਗੇ ਨੇ। ਇੱਕ ਹੋਰ ਖੋਜ ਦੇ ਵਿੱਚ ਆਪਾਂ ਲੀਫ ਫੋਲਡਰ ਤੇ ਸਟੈਮ ਬੋਰਰ ਦੋਵਾਂ ਬਾਰੇ ਗੱਲ ਕਰਦੇ ਹਾਂ ਕਿ ਦੋਵਾਂ ਦੇ ਉੱਪਰ ਤਾਪਮਾਨ, ਵਰਖਾ, ਇਹਨਾਂ ਸਾਰੀਆਂ ਚੀਜ਼ਾਂ ਦਾ ਕੀ ਪ੍ਰਭਾਵ ਪੈਂਦਾ ਹੈ। ਤਾਂ ਪਹਿਲਾ ਹੈਗਾ ਟੀ ਮਿਨ, ਯਾਨੀ ਕਿ ਘੱਟ ਤਾਪਮਾਨ। ਤਾਂ ਇਹਦੇ ਵਿੱਚ ਲੀਫ ਫੋਲਡਰ ਤੇ ਸਟੈਮ ਬੋਰਰ, ਜਿੱਥੇ ਮਾਈਨਸ ਲੱਗੀ ਹੈ ਤਾਂ ਇਹਦਾ ਮਤਲਬ ਇਹ ਹੈ ਵੀ ਉਹਦੇ ਉੱਪਰ ਇਹਦਾ ਮਾੜਾ ਪ੍ਰਭਾਵ ਪੈ ਰਿਹਾ ਹੈ। ਤਾਂ ਘੱਟ ਤਾਪਮਾਨ ਦੇ ਵਿੱਚ ਪੱਤਾ ਲਪੇਟ ਤੇ ਤਣਾ ਛੇਦਕ ਦੋਵਾਂ ਦੇ ਉੱਪਰ ਨੈਗੇਟਿਵ ਪ੍ਰਭਾਵ ਹੈ, ਯਾਨੀ ਕਿ ਜੇ ਤਾਪਮਾਨ ਘਟਦਾ ਹੈ ਤਾਂ ਇਹਨਾਂ ਦੋਵਾਂ ਦੀ ਜਨਸੰਖਿਆ ਘਟਦੀ ਹੈ। ਅੱਗੇ ਆ ਗਿਆ RHM, ਯਾਨੀ ਕਿ ਹਿਊਮਿਡਿਟੀ, ਹੁਮਸ ਸਵੇਰ ਦੇ ਸਮੇਂ। ਜੇਕਰ ਹੁਮਸ ਸਵੇਰ ਦੇ ਸਮੇਂ ਰਹਿੰਦੀ ਹੈ ਤਾਂ ਇਹਦੇ ਨਾਲ ਵੀ ਦੋਵੇਂ ਕਿਸਮ ਦੇ ਕੀਟਾਂ ਦੇ ਉੱਪਰ ਰਿਣਾਤਮਕ ਪ੍ਰਭਾਵ ਪੈਂਦਾ, ਯਾਨੀ ਕਿ ਬੁਰਾ ਪ੍ਰਭਾਵ ਪੈਂਦਾ ਹੈ। ਤੇ ਸ਼ਾਮ ਦੀ ਹਿਊਮਿਡਿਟੀ, ਯਾਨੀ ਕਿ ਸ਼ਾਮ ਨੂੰ ਜੇ ਹੁਮਸ ਹੈਗੀ ਹੈ ਤਾਂ ਵੀ ਦੋਵਾਂ ਦੇ ਉੱਪਰ ਬੁਰਾ ਪ੍ਰਭਾਵ ਹੈ। ਵਿੰਡ ਸਪੀਡ WS, ਯਾਨੀ ਕਿ ਹਵਾ ਦੀ ਗਤੀ, ਤੇ ਇਸ ਦੇ ਨਾਲ ਵੀ ਜਿਹੜੇ ਕੀਟ ਨੇ, ਭਾਵੇਂ ਉਹ ਪੱਤਾ ਲਪੇਟ ਹੈ ਭਾਵੇਂ ਉਹ ਤਣਾ ਛੇਦਕ ਹੈ, ਇਹਨਾਂ ਦੋਵਾਂ ਦੇ ਵਾਧੇ ਨੂੰ ਕੰਟਰੋਲ ਕਰਦੀ ਹੈ ਤੇ ਇਹਨਾਂ ਦੇ ਖਾਤਮੇ ਦੇ ਵਿੱਚ ਵੀ ਮਦਦ ਕਰਦੀ ਹੈ। ਹੁਣ ਅੱਗੇ ਆ ਗਿਆ SS, ਯਾਨੀ ਕਿ ਸਨਸ਼ਾਈਨ ਜਾਂ ਸੂਰਜ ਦੀ ਧੁੱਪ, ਤੇ ਸੂਰਜ ਦੀ ਧੁੱਪ ਜਾਂ ਜ਼ਿਆਦਾ ਤਾਪਮਾਨ ਇਹ ਇਹਨਾਂ ਦੋਵਾਂ ਕਿਸਮ ਦੇ ਕੀਟਾਂ ਦੇ ਵਿੱਚ ਵਾਧਾ ਕਰਦਾ ਹੈ, ਤਣਾ ਛੇਦਕ ਤੇ ਇਸ ਦੇ ਨਾਲ ਹੀ ਪੱਤਾ ਲਪੇਟ, ਦੋਵਾਂ ਵਿੱਚ ਵਾਧਾ ਕਰਦਾ ਹੈ। ਇੱਕ ਹੈ PE, ਯਾਨੀ ਕਿ ਪੈਨ ਇਵੈਪੋਰੇਸ਼ਨ। ਤਾਂ ਬਹੁਤ ਸਾਰੇ ਮੌਸਮ ਦੇ ਤੱਤ ਜਦੋਂ ਇਕੱਠੇ ਹੋ ਕੇ ਇਵੈਪੋਰੇਸ਼ਨ ਕਰਦੇ ਨੇ, ਯਾਨੀ ਕਿ ਵਾਸ਼ਪੀਕਰਨ ਕਰਦੇ ਨੇ, ਤਾਂ ਉਸ ਨੂੰ ਆਪਾਂ ਪੈਨ ਇਵੈਪੋਰੇਸ਼ਨ ਕਹਿੰਦੇ ਆ। ਤੇ ਇਹ ਪੱਤਾ ਲਪੇਟ ਨੂੰ ਵਧਾਉਂਦੀ ਹੈ ਤੇ ਇਸ ਦੇ ਨਾਲ ਹੀ ਜਿਹੜੀ ਗੋਭ ਘਾਟ ਹੈ ਉਸ ਦੇ ਵਿੱਚ ਇਹ ਕਮੀ ਲਿਆਉਂਦੀ ਹੈ। ਤਾਂ ਸਮੁੱਚੇ ਰੂਪ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਘੱਟ ਤਾਪਮਾਨ, ਸਵੇਰੇ ਤੇ ਸ਼ਾਮ ਨੂੰ ਹੁਮਸ ਤੇ ਹਵਾ ਦੀ ਗਤੀ ਤੇ ਇਸ ਦੇ ਨਾਲ ਹੀ ਵਰਖਾ, ਇਹ ਸਾਰੀਆਂ ਚੀਜ਼ਾਂ ਜਿਹੜੀ ਪੱਤਾ ਲਪੇਟ ਤੇ ਗੋਭ ਵਾਲੀ ਸੁੰਡੀ ਦੇ ਹਮਲੇ ਨੂੰ ਘੱਟ ਕਰਦੀਆਂ ਨੇ। ਤੇ ਆਹ ਅਗਲੇ ਅੰਕੜੇ ਇਹ ਦੱਸਦੇ ਨੇ ਕਿ ਜੁਲਾਈ ਤੋਂ ਲੈ ਕੇ ਨਵੰਬਰ ਤੱਕ ਪੱਤਾ ਲਪੇਟ ਤੇ ਗੋਭ ਦੀ ਸੁੰਡੀ ਜਿਹੜੀ ਹੈ ਇਹਨਾਂ ਦੇ ਕੀ ਰੁਝਾਨ ਰਹੇ ਨੇ।
ਤਾਂ ਇਹਦੇ ਵਿੱਚ ਜੇ ਆਪਾਂ ਜੁਲਾਈ ਦੇ ਵਿੱਚ ਦੇਖੀਏ ਤਾਂ ਇਹ ਬਹੁਤ ਘੱਟ ਦੇਖਣ ਨੂੰ ਮਿਲਦੀ ਹੈ। ਜਿਵੇਂ ਜਿਵੇਂ ਉਸ ਤੋਂ ਅੱਗੇ ਅੱਗੇ ਆਪਾਂ ਵਧਦੇ ਹਾਂ, ਅਗਸਤ, ਸਤੰਬਰ ਤੇ ਅਕਤੂਬਰ ਦੇ ਵਿੱਚ ਦੋਵੇਂ ਕਿਸਮ ਦੇ ਕੀਟਾਂ ਦਾ ਜਿਹੜਾ ਹਮਲਾ ਸਿਖਰ ਤੇ ਹੁੰਦਾ, ਯਾਨੀ ਪੀਕ ਤੇ ਹੁੰਦਾ, ਤੇ ਉਸ ਤੋਂ ਬਾਅਦ ਨਵੰਬਰ ਦੇ ਵਿੱਚ ਇਹ ਫਿਰ ਘਟਣਾ ਸ਼ੁਰੂ ਹੋ ਜਾਂਦਾ। ਦੇਖਣ ਲਈ ਬਹੁਤ ਬਹੁਤ ਸ਼ੁਕਰੀਆ ਜੀ। ਸਤਿ ਸ਼੍ਰੀ ਅਕਾਲ।